ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਾਰਿਆਂ ਦਾ ਸਵਾਗਤ ਹੈ Punjabi mam ਚੈਨਲ ਦੇ ਉੱਤੇ। ਅੱਜ ਦੀ ਵੀਡੀਓ ਤੇ ਅਸੀਂ ਗੱਲ ਕਰਦੇ ਹਾਂ, ਪੰਜਾਬ ਵਿੱਚ ਯੋਗਾ ਟ੍ਰੇਨਰ ਦੀ ਭਰਤੀ ਆਊਗੀ, ਉਸ ਦੇ ਬਾਰੇ ਗੱਲ ਕਰਾਂਗੇ। ਕੁਆਲੀਫਿਕੇਸ਼ਨ ਕੀ ਰਹੂਗੀ, ਏਜ ਲਿਮਿਟ ਕੀ ਹੋਣੀ ਚਾਹੀਦੀ ਹੈ, ਕੀ ਅਦਰ ਸਟੇਟ ਕੈਂਡੀਡੇਟ ਜਿਹੜੇ ਹੈਗੇ ਰਜੇ ਉਹ ਅਪਲਾਈ ਕਰ ਸਕਦੇ ਨੇ। ਜੇ ਤੁਸੀਂ ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਹੋ, ਸਭ ਤੋਂ ਪਹਿਲਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ, ਨਾਲੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਹੈ। ਪੰਜਾਬ ਵਿੱਚ ਆਉਣ ਵਾਲੀ ਹਰ ਵੈਕੈਂਸੀ ਦਾ ਅਪਡੇਟ ਤੁਹਾਨੂੰ ਚੈਨਲ ਉੱਤੇ ਮਿਲ ਜਾਊਗਾ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਰਜੇ, ਸਭ ਤੋਂ ਪਹਿਲਾਂ ਕੈਬਨਿਟ ਮੰਤਰੀ ਨੂੰ ਮਨਜ਼ੂਰੀ ਦਿੱਤੀ ਹੈ ਕਿ ਪੰਜਾਬ ਵਿੱਚ ਇੱਕ ਹਜ਼ਾਰ ਯੋਗਾ ਜਿਹੜੀ ਅਧਿਆਪਕ ਦੀ ਭਰਤੀ ਆਊਗੀ, ਠੀਕ ਹੈ, ਇਸ ਦੀ ਮਨਜ਼ੂਰੀ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਜਲਦ ਹੀ ਤੁਹਾਨੂੰ ਇੱਕ ਹਜ਼ਾਰ ਯੋਗਾ ਟੀਚਰ ਦੀ ਭਰਤੀ ਦੇਖਣ ਨੂੰ ਮਿਲੂਗੀ। ਇਸ ਵਾਸਤੇ ਕੈਂਡੀਡੇਟ ਸਭ ਤੋਂ ਪਹਿਲਾਂ ਪਲੱਸ ਟੂ ਪਾਸ ਹੋਣਾ ਚਾਹੀਦਾ, ਨਾਲੇ ਯੋਗਾ ਦਾ ਜਿਹੜਾ ਹੈਗਾ ਇੱਕ ਈਅਰ ਦਾ ਡਿਪਲੋਮਾ ਚਾਹੀਦਾ। ਏਜ ਲਿਮਿਟ ਦੀ ਗੱਲ ਕਰੀਏ, ਸੇਮ ਤਰੀਕੇ ਨਾਲ ਪੰਜਾਬ ਵਿੱਚ ਆਉਣ ਵਾਲੀ ਜਿਹੜੀ ਵੀ ਭਰਤੀ ਹੈਗੀ ਹੈ, ਸਾਰਿਆਂ ਵਿੱਚ ਅਠਾਰਾਂ ਤੋਂ ਸੈਂਤੀ, ਪੰਜਾਬ ਪੁਲਿਸ ਨੂੰ ਛੱਡ ਕੇ ਅਠਾਰਾਂ ਤੋਂ ਸੈਂਤੀ ਜਿਹੜੀ ਹੈਗੀ ਹੈ ਰਜੇ, ਇਸ ਦੀ ਏਜ ਲਿਮਿਟ ਰਹੂਗੀ। ਜਿਹੜੇ ਵੀ ਕੈਂਡੀਡੇਟਾਂ ਕੋਲ ਇੱਕ ਈਅਰ ਦਾ ਡਿਪਲੋਮਾ ਹੈਗਾ ਯੋਗਾ ਦਾ, ਉਹ ਤੁਸੀਂ ਅਪਲਾਈ ਕਰ ਸਕਦੇ ਹੋ, ਨਾਲੇ ਪਲੱਸ ਟੂ ਚਾਹੀਦੀ ਹੈ। ਜਿਵੇਂ ਨੋਟੀਫਿਕੇਸ਼ਨ ਆਊਗਾ, ਉਸ ਦੇ ਰਿਗਾਰਡਿੰਗ ਤੁਹਾਨੂੰ ਚੈਨਲ ਉੱਤੇ ਅਪਡੇਟ ਮਿਲ ਜੂਗੀ। ਜੇ ਕੈਂਡੀਡੇਟ ਦੀ ਕੋਈ ਵੀ ਕੁਐਰੀ ਹੈਗੀ ਹੈ ਰਜੇ, ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸ ਸਕਦੇ ਹੋ। ਹੁਣ ਕੈਂਡੀਡੇਟਾਂ ਦਾ ਡਾਊਟ ਰਹੂਗਾ ਕਿ ਮੈਮ, ਇਸ ਵਿੱਚ ਜਿਵੇਂ ਰਿਟਨ ਐਗਜ਼ਾਮ ਹੋਊਗਾ? ਕੋਈ ਰਿਟਨ ਐਗਜ਼ਾਮ ਨਹੀਂ ਹੋਊਗਾ, ਡਾਇਰੈਕਟ ਜਿਵੇਂ ਇੰਟਰਵਿਊ ਹੋਊਗਾ, ਜਿਸ ਵਿੱਚ ਯੋਗਾ ਦੇ ਰਿਗਾਰਡਿੰਗ ਕੁਐਸਚਨ ਪੁੱਛੇ ਜਾਊਗੇ, ਠੀਕ ਹੈ, ਕਰਵਾ ਕੇ ਦੇਖਿਆ ਜਾਊਗਾ। ਇਹ ਸਿਲੈਕਸ਼ਨ ਪ੍ਰੋਸੈਸ ਰਹੂਗੀ, ਡਾਇਰੈਕਟ ਭਰਤੀ ਹੈਗੀ ਹੈ ਇਸ ਦੀ। ਸਭ ਤੋਂ ਪਹਿਲਾਂ ਜਿਵੇਂ ਤੁਸੀਂ ਫੋਰਮ ਅਪਲਾਈ ਕਰੋਗੇ, ਫੋਰਮ ਅਪਲਾਈ ਕਰਨ ਤੋਂ ਬਾਅਦ merit list ਆਊਗੀ ਕੈਂਡੀਡੇਟਾਂ ਦੀ। ਆਪਣਾ merit list ਵਿੱਚ ਨੇਮ ਚੈੱਕ ਕਰਨਾ। ਨੇਮ ਚੈੱਕ ਕਰਨ ਤੋਂ ਬਾਅਦ ਤੁਹਾਨੂੰ ਇੰਟਰਵਿਊ ਵਾਸਤੇ ਬੁਲਾਇਆ ਜਾਊਗਾ, ਉਸ ਦੀ ਵੀ ਡੇਟ ਦਿੱਤੀ ਜਾਊਗੀ। ਤਾਂ ਹਰ ਅਪਡੇਟ ਤੁਹਾਨੂੰ ਚੈਨਲ ਉੱਤੇ ਮਿਲ ਜੂਗੀ। ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ। ਆਪਣੇ ਜਿੰਨੇ ਵੀ ਫਰੈਂਡ ਹੈਗੇ ਆ, ਰਿਲੇਟਿਵ ਹੈਗੇ ਆ, WhatsApp group ਹੈਗੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮੈਮ ਦੇ ਮੋਟੀਵੇਸ਼ਨ ਲਈ ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰਨਾ। ਧੰਨਵਾਦ।